ਅੱਠ, ਨੌਂ, ਦਸ, ਗਿਆਰਾਂ, ਚੌਦਾਂ, ਪੰਦਰਾਂ, ਵੀਹ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਸਤਾਈ ਸਤਾਈ ਡਰੰਮ ਤੇ ਦੋ ਭੱਠੀਆਂ, ਅਠਾਈ ਤੇ ਉਹ ਸ਼ਰਾਬ ਫੜੀ ਜਿਹੜੀ ਇਹ ਡੇਢ ਸੌ ਬੋਤਲ ਹੈ ਨਾ ਸਰ? ਡੇਢ ਸੌ ਬੋਤਲ ਉਹ ਤੇ ਸਤਾਈ ਡਰੰਮ ਤੇ ਦੋ ਭੱਠੀਆਂ। ਹਾਂਜੀ ਸਰ, ਅੱਜ ਇਹ ਸ਼ਰਾਬ ਫੜੀ ਹੈ।
ਹਾਂਜੀ, ਮੈਂ ਐਕਸਾਈਜ਼ ਇੰਸਪੈਕਟਰ ਸਰਵਣ ਸਿੰਘ ਢਿੱਲੋਂ ਸਮੇਤ ਪੁਲਿਸ ਪਾਰਟੀ ਥਾਣਾ ਘਰਿੰਡਾ ਅ, ਡੇਰਾ ਚਿੰਤਕੋਟ ਦੇ ਆਪਾਂ ਇੱਥੇ ਟਰੈਕ ਤੇ ਰੇਡ ਮਾਰਿਆ ਜੀ। ਇੱਥੋਂ ਅਠਾਈ ਡਰਮ ਲਾਹਣ ਦੇ ਦੋ ਸੌ ਦੋ ਸੌ ਲੀਟਰ, ਨਾਲ ਦੋ ਚਲਦੀਆਂ ਭੱਠੀਆਂ ਤੇ ਪਲੱਸ ਜਿਹੜੀ ਸ਼ਰਾਬ ਇਹਨਾਂ ਕੱਢੀ ਹੋਈ ਸੀ, ਸਿੱਧੀ ਕੀਤੀ ਹੋਈ ਸੀ, ਡੇਢ ਸੌ ਬੋਤਲ ਤੋਂ ਦੋ ਸੌ ਬੋਤਲ ਹੋ ਸਕਦੀ ਆ, ਇੱਥੋਂ ਫੜੀ ਆ ਜੀ। ਜਸਵਿੰਦਰ ਸਿੰਘ ਤੇ ਨਾਲ ਦੋ ਜਿਹੜੇ ਬੰਦੇ ਜਿਹੜੇ ਤੇ ਇਹਨਾਂ ਦੇ ਘਰ ਦੇ ਦਵਿੰਦਰ ਸਿੰਘ, ਤੇ ਅਰੈਸਟ ਕਰਕੇ ਇਹਨਾਂ ਨੂੰ ਪਰਚਾ ਥਾਂ ਘਰਿੰਡਾ ਥਾਣੇ ਦੇ ਦੇਣ ਲੱਗੇ ਆ ਜੀ ਅਗਲੀ ਕਾਰਵਾਈ ਵਾਸਤੇ। ਇਹ ਅੱਗੇ ਵੀ ਇਹ ਤੋਂ ਮਹੀਨਾ ਪਹਿਲਾਂ ਵੀ ਇੱਥੇ ਰੇਡ ਮਾਰਿਆ ਗਿਆ ਸੀ ਤੇ ਉਦੋਂ ਵੀ ਇਸ ਤਰ੍ਹਾਂ ਹੀ ਜ਼ਖੀਰਾ ਫੜਿਆ ਗਿਆ ਸੀ ਬਹੁਤ ਵੱਡਾ ਇੱਥੋਂ, ਤੇ ਅੱਜ ਵੀ ਬਹੁਤ ਵੱਡੀ ਕਾਮਯਾਬੀ ਐਕਸਾਈਜ਼ ਦੀ ਤੇ ਥਾਣਾ ਘਰਿੰਡਾ ਦੀ।